ਹਾਂਜੀ, ਆ ਜਿਹੜੇ ਮੇਰੇ ਕੋਲ ਬੈਠੇ ਆ ਸੱਜਣ, ਇਹ ਮੇਰੇ ਪਿੰਡ ਦੇ ਆ। ਅੱਜ ਮੈਂ ਗੱਲ ਕਰਨੀ ਹੈ ਇਹਨਾਂ ਬਾਰੇ। ਕੀ ਗੱਲ ਕਰਨੀ ਹੈ, ਧਿਆਨ ਨਾਲ ਸੁਣ ਲਿਓ, ਇਹ ਪੂਰੇ ਪੰਜਾਬ ਦਾ ਮਸਲਾ ਹੈ। ਦੁਨੀਆ ਦੀਆਂ ਮਾਰਸ਼ਲ ਕੌਮਾਂ ਦੇ ਵਿੱਚੋਂ ਇੱਕ ਕੌਮ ਜਿਹਨੂੰ ਮਜ਼੍ਹਬੀ ਸਿੱਖ ਰੇਟੇ ਗੁਰੂ ਕੇ ਬੇਟੇ ਕਿਹਾ ਜਾਂਦਾ, ਜਿਹੜੇ ਕਦੇ ਗੁਰੂਆਂ ਨਾਲ ਬਰਾਬਰ ਖੜ ਕੇ ਜੰਗਾਂ ਲੜੇ, ਕਿਸੇ ਹੋਰ ਆਪਣੇ ਸਹਿਯੋਗੀ ਦੇ ਨਾਲ, ਕਿਸੇ ਹੋਰ ਭਾਈਚਾਰੇ ਨਾਲ, ਕਿ ਜੱਟ ਜ਼ਿਮੀਂਦਾਰ ਨਾਲ ਖੜਨ ਦੀ ਲੋੜ ਪਈ ਤਾਂ ਵੀ ਇਹ ਬਰਾਬਰ ਖੜ ਕੇ ਲੜਿਆ, ਕਦੇ ਪਿੱਠ ਨਹੀਂ ਦਿਖਾਈ ਇਹਨਾਂ ਨੇ। ਇਹ ਨਫਾ ਨੁਕਸਾਨ ਵੀ ਘੱਟ ਹੀ ਦੇਖਦੇ ਆ। ਤੇ ਅੱਜ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਜਿਵੇਂ ਪੰਜਾਬ ਦੇ ਅੰਦਰ ਸਭ ਤੋਂ ਜ਼ਿਆਦਾ ਪੀੜਤ ਨੇ ਜਿਹੜੇ, ਉਹ ਇਹੀ ਨੇ। ਹੈ ਤਾਂ ਹੋਰ ਵੀ ਬਹੁਤ ਨੇ, ਵੱਖ-ਵੱਖ ਦੂਜੀਆਂ ਕੌਮਾਂ ਦੇ ਵਿੱਚੋਂ ਲੋਕ ਵੀ ਜਿਹੜੇ ਪੀੜਤ ਹੈਗੇ ਆ ਨਸ਼ਿਆਂ ਦੇ ਨਾਲ, ਪਰ ਸਭ ਤੋਂ ਜ਼ਿਆਦਾ ਜਿਹੜੇ ਹਾਲਾਤ ਮੈਂ ਦੇਖਦਾ, ਜੇ ਮੇਰੇ ਪਿੰਡ ਦੀ ਮੈਂ ਗੱਲ ਕਰਾਂ, 12-13 ਜਾਣੇ ਮੈਂ ਲੈ ਕੇ ਆਇਆ ਮੇਰੇ ਪਿੰਡ ਦੇ, 12-13 ਹੋਰ ਫਿਰਦੇ ਆ, ਤਾਂ ਸਭ ਤੋਂ ਜ਼ਿਆਦਾ ਜਿਹੜੇ ਮੈਂ ਪੀੜਤ ਗੱਲ ਕਰਦਾ ਤਾਂ ਮਜ਼੍ਹਬੀ ਸਿੱਖ ਸਭ ਤੋਂ ਜ਼ਿਆਦਾ ਪੀੜਤ ਹੈ ਇਹ ਨਸ਼ਿਆਂ ਕਰਕੇ। ਸੋ ਮੈਂ ਅੱਜ ਇਹ ਕੱਲ ਮੇਰੇ ਕੋਲ ਆ ਕੇ ਕਹਿੰਦੇ ਬਾਈ ਅਸੀਂ ਛੱਡਣਾ ਚਾਹੁੰਦੇ ਆ। ਮੈਂ ਕਿਹਾ ਆ ਜਾਓ। ਮੈਂ ਇਹਨਾਂ ਨੂੰ ਉੱਥੇ ਚੱਕਿਆ, ਥਾਣੇ ਲਗਿਆ, ਥਾਣੇ ਦੇ ਵਿੱਚੋਂ ਇੱਕ SHO ਨੇ ਬੰਦਾ ਭੇਜਿਆ ਸਾਡੇ ਨਾਲ, ਅਸੀਂ ਲਿਆ ਕੇ ਇਹਨਾਂ ਨੂੰ ਹਸਪਤਾਲ ਦੇ ਵਿੱਚ ਭੁੱਚੋ ਆਦੇਸ਼ ਦਾਖਲ ਕਰਾਤਾ। ਹੁਣ ਧਿਆਨ ਦਿਓ ਗੱਲ ਦੀ ਪੰਜਾਬ ਦੇ ਲੋਕੋ, ਜਿਹੜੇ ਵੀ ਪਿੰਡਾਂ ਦੇ ਮੋਹਤਬਰ ਲੋਕ ਆ, ਪਿੰਡਾਂ ਦੇ ਸਰਪੰਚ ਆ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਨੌਜਵਾਨ ਨਸ਼ੇ ਕਰਦੇ ਆ, ਉਹਨਾਂ ਨੂੰ ਤੁਸੀਂ ਜੇ ਉਹ ਚਾਹੁੰਦੇ ਆ, ਤੁਹਾਡੇ ਕੋਲੇ ਆਉਂਦੇ ਆ ਵੀ ਅਸੀਂ ਛੱਡਣਾ ਚਾਹੁੰਦੇ ਆ, ਤਾਂ ਤੁਸੀਂ ਉਹਨਾਂ ਨੂੰ ਲੈ ਕੇ ਸੰਬੰਧਿਤ ਥਾਣਾ, ਜਿਹੜੇ ਵੀ ਜ਼ਿਲ੍ਹੇ ਦੇ ਵਿੱਚ ਜਿਹੜਾ ਥਾਣਾ ਲੱਗਦਾ, ਜਿਹੜੇ ਹਲਕੇ ਦੇ ਵਿੱਚ ਜਿਹੜੇ ਪਿੰਡਾਂ ਨੂੰ ਥਾਣਾ ਲੱਗਦਾ, ਉੱਥੋਂ ਤੁਸੀਂ ਉਹਨਾਂ ਨੂੰ ਨਾਲ ਲੈ ਕੇ ਥਾਣੇ ਲਿਜਾਓ। ਉੱਥੋਂ ਤੁਸੀਂ SHO ਉੱਥੋਂ ਦਾ ਉਹਦੇ ਨਾਲ ਗੱਲ ਕਰੋ, ਉਹ ਤੁਹਾਡੇ ਨਾਲ ਇੱਕ ਬੰਦਾ ਆਪਣਾ ਮੁਲਾਜ਼ਮ ਭੇਜੂਗਾ। ਹਰ ਜ਼ਿਲ੍ਹੇ ਦੇ ਵਿੱਚ ਸੈਂਟਰ ਬਣੇ ਹੋਏ ਆ, ਸਰਕਾਰੀ ਸੈਂਟਰ ਹਸਪਤਾਲਾਂ ਦੇ ਵਿੱਚ, ਉਹ ਪ੍ਰਾਈਵੇਟ ਸੈਂਟਰ ਨਹੀਂ। ਜਿਵੇਂ ਬਠਿੰਡੇ ਆਪਣੇ ਤਿੰਨ ਸੈਂਟਰ ਆ ਜ਼ਿਲ੍ਹੇ ਦੇ ਵਿੱਚ, ਆਦੇਸ਼ ਹਸਪਤਾਲ ਭੁੱਚੋ, ਸਰਕਾਰੀ ਹਸਪਤਾਲ ਬਠਿੰਡਾ ਇੱਕ ਜਿਹੜਾ ਗਰੋਥ ਕੋਈ 200-250 ਬੈੱਡ ਉੱਥੇ ਲੱਗਿਆ ਹੋਇਆ। ਇਹ ਤਿੰਨ ਸੈਂਟਰ ਬਠਿੰਡੇ ਆ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਰਕਾਰੀ ਹਸਪਤਾਲਾਂ ਦੇ ਸੈਂਟਰ ਬਣਾਏ ਹੋਏ ਆ। ਕੋਈ ਪੈਸਾ ਨਹੀਂ, ਸਾਰਾ ਇਲਾਜ ਦਵਾਈਆਂ ਤੋਂ ਲੈ ਕੇ ਡਾਕਟਰੀ ਇਲਾਜ, ਇਹਨਾਂ ਦਾ ਖਾਣਾ ਪੀਣਾ, ਜੋ ਇਹਨਾਂ ਨੂੰ ਰੋਟੀ ਮਿਲਦੀ ਆ ਤਿੰਨ ਟਾਈਮ, ਚਾਹ ਮਿਲਦੀ ਹੈ, ਸਾਰੀਆਂ ਸਹੂਲਤਾਂ, ਇੱਥੇ AC ਲੱਗੇ ਹੋਏ ਆ, ਇੱਥੇ ਟੈਲੀਵਿਜ਼ਨ ਲੱਗਿਆ ਹੋਇਆ। ਇਹਨਾਂ ਦਾ ਜਿੰਨਾ ਵੀ ਖਰਚਾ, ਇਹ 5 ਦਿਨ ਰਹਿਣਾ ਚਾਹਣ, 10 ਦਿਨ, 20 ਦਿਨ, ਮਹੀਨਾ, 6 ਮਹੀਨੇ, ਜਿੰਨਾ ਚਿਰ ਇਹਨਾਂ ਨੂੰ ਸੰਤੁਸ਼ਟੀ ਨਹੀਂ ਹੁੰਦੀ ਵੀ ਅਸੀਂ ਨਸ਼ਾ ਛੱਡਣਾ ਹੈ, ਉਨਾ ਚਿਰ ਇਹ ਹਸਪਤਾਲ ਦੇ ਵਿੱਚ ਉੱਥੇ ਰਹਿ ਸਕਦੇ। ਸੋ ਮੇਰੀ ਅਪੀਲ ਹੈ ਪਹਿਲਾਂ ਤਾਂ ਉਹਨਾਂ ਨੌਜਵਾਨਾਂ ਨੂੰ ਜਿਹੜੇ ਆਪਣੀਆਂ ਜ਼ਿੰਦਗੀਆਂ ਇਹ ਰਾਹ ਤੇ ਤੁਰ ਕੇ ਬਰਬਾਦ ਕਰ ਚੁੱਕੇ ਆ, ਉਹਨਾਂ ਨੂੰ ਅਪੀਲ ਹੈ ਕਿ ਤੁਸੀਂ ਮੁੜ ਆਓ।
ਤੁਸੀਂ ਆਪਣੇ ਪਿੰਡ ਦੇ ਕਿਸੇ ਮੋਹਤਬਰ ਬੰਦੇ ਕੋਲ ਜਾਓ, ਉਹਨਾਂ ਨੂੰ ਨਾਲ ਲੈ ਕੇ ਥਾਣੇ ਜਾਓ, ਉੱਥੋਂ ਤੁਸੀਂ ਬੰਦਾ ਲੈ ਕੇ ਇੱਕ ਹਸਪਤਾਲ ਜਮ੍ਹਾਂ ਹੋ ਜਾਓ ਤੇ ਤੁਸੀਂ ਆਪਣਾ ਬਹੁਤ ਸੌਖੇ ਤਰੀਕੇ ਨਾਲ ਨਸ਼ਾ ਛੱਡ ਸਕਦੇ ਹੋ, ਆਪਣੀਆਂ ਜ਼ਿੰਦਗੀਆਂ ਬਚਾ ਸਕਦੇ ਹੋ। ਯਾਰ ਤੁਹਾਡੇ ਮਗਰ ਤੁਹਾਡੇ ਪਰਿਵਾਰ ਹੈ, ਤੁਹਾਡੀਆਂ ਮਾਵਾਂ ਨੇ, ਪਿਓ ਨੇ, ਕਈ ਤਾਂ ਵਿਆਹੇ ਹੋਏ ਨੇ, ਛੋਟੇ ਛੋਟੇ ਜਵਾਕ ਹੈ, ਘਰ ਵਾਲੀਆਂ, ਤੁਹਾਡੇ ਮਗਰੋਂ ਮੌਤ ਤੋਂ ਬਾਅਦ ਤੁਹਾਡੀ ਜ਼ਿੰਦਗੀ ਰੁਲ ਜਾਣੀ ਹੈ। ਮੇਰੇ ਪਿੰਡ ਵੀ ਮੈਂ ਬੋਲਿਆ ਸੀਗਾ, ਦੋ ਮੁੰਡੇ ਜਾਂ ਚਿੱਟੇ ਨਾਲ ਮਰ ਚੁੱਕੇ ਆ। ਇਸ ਕਰਕੇ ਮੈਂ ਇਹ ਉਪਰਾਲਾ ਕੀਤਾ, ਇਹਨਾਂ ਨੌਜਵਾਨਾਂ ਨੂੰ ਮੈਂ ਪ੍ਰੇਰਿਤ ਕੀਤਾ ਤੇ ਨਾਲ ਲੈ ਕੇ ਆਏ। ਇਹ ਵੀ ਹਾਮੀ ਭਰਤੀ ਇਹਨਾਂ ਨੇ ਵੀ ਬਾਈ ਅਸੀਂ ਔਖੇ ਆ, ਪੀੜਤ ਆ, ਘਰੋਂ ਗਰੀਬ ਆ। ਤੇ ਗਰੀਬ ਦੇ ਬੰਦੇ ਦੇ ਘਰੇ ਨਾ ਕੋਈ ਖੁਰਾਕ ਹੈ, ਨਾ ਕੋਈ ਉਹਦੇ ਘਰੇ ਸਹਾਰਾ ਹੈਗਾ ਮਗਰੋਂ ਪੈਸੇ ਦਾ ਕੋਈ। ਤੇ ਅਸੀਂ ਅੱਜ ਕੱਲ੍ਹ ਕੀ ਕਰਦੇ ਹਾਂ, ਜਿਹੜਾ ਬੰਦਾ ਨਸ਼ੇੜੀ ਹੋ ਜਾਂਦਾ ਉਹ ਦੂਰ, ਅਸੀਂ ਦੂਰੀ ਵੱਟਦੇ ਹਾਂ, ਪਾਸਾ ਵੱਟਦਾ ਸਮਾਜ। ਅੱਜ ਨਸ਼ੇੜੀਆਂ ਨੂੰ, ਅੱਜ ਨਸ਼ੇ ਵਾਲੇ ਕਰਨ ਵਾਲੇ ਬੰਦਿਆਂ ਨੂੰ ਅੱਜ ਸਮਾਜ ਦੇ ਪਿਆਰ ਦੀ ਲੋੜ ਹੈ, ਸਹਿਯੋਗ ਦੀ ਲੋੜ ਹੈ। ਖਾਸ ਤੌਰ ਤੇ ਨਾ ਗਰੀਬਾਂ ਨੂੰ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਬਾਂਹ ਨਹੀਂ ਫੜਦਾ, ਕਿਉਂਕਿ ਇਹਨਾਂ ਦੇ ਘਰਾਂ ਦੇ ਵਿੱਚ ਉਨੀ ਪਹੁੰਚ ਹੀ ਹੈ ਨਹੀਂ। ਮਾਂ ਪਿਓ ਨੂੰ ਕਹਿ ਕਹਿ ਕੇ ਥੱਕ ਜਾਂਦੇ ਆ ਵਿਚਾਰੇ, ਉਹ ਵੀ ਰੱਸਾ ਲਾ ਦਿੰਦੇ ਵੀ ਛੱਡੋ ਪਰੇ ਯਾਰ, ਜੇ ਮਰਦੇ ਆ ਮਰ ਜਾਣਗੇ। ਪਰ ਨਹੀਂ, ਮੈਂ ਪਿੰਡਾਂ ਦੇ ਮੋਹਤਬਰ ਬੰਦਿਆਂ ਨੂੰ, ਖਾਸ ਤੌਰ ਤੇ ਜ਼ਿਮੀਂਦਾਰ ਵਰਗ ਨੂੰ ਬੇਨਤੀ ਕਰਦਾ ਵੀ ਜੇ ਸਾਡੇ ਪਿੰਡਾਂ ਦੇ ਵਿੱਚ ਚਾਹੇ ਜ਼ਿਮੀਂਦਾਰਾਂ ਦੇ ਜਵਾਕ ਹੈ, ਚਾਹੇ ਕਿਸੇ ਹੋਰਾਂ ਦੇ ਜਵਾਕ ਹੈ, ਗਰੀਬਾਂ ਦੇ ਜਵਾਕ ਹੈ, ਐਸਸੀ ਵਰਗ ਦੇ ਜਵਾਕ ਹੈ, ਉਹਨਾਂ ਨੂੰ ਤੁਸੀਂ ਪ੍ਰੇਰਿਤ ਕਰਕੇ ਤੁਸੀਂ ਇਸ ਤਰੀਕੇ ਨਾਲ ਨਸ਼ਾ ਛੁਡਾ ਸਕਦੇ ਆ। ਇੱਕ ਹੋਰ ਬੜੀ ਗੰਭੀਰ ਗੱਲ ਜਿਹੜੀ ਇੱਥੇ ਹਸਪਤਾਲ ਆਉਣ ਤੇ ਮੈਨੂੰ ਪਤਾ ਲੱਗੀ ਕਿ ਇੱਥੇ ਕਈ ਬੀਬੀਆਂ ਦਾਖਲ ਰਹੀਆਂ, ਕਿ ਕੁੜੀਆਂ ਦਾਖਲ ਕੀਤੀਆਂ ਗਈਆਂ। ਕਾਰਨ ਕੀ ਸੀ? ਉਹਨਾਂ ਨੂੰ HIV ਸੀ, ਏਡਜ਼ ਸੀਗੀ। ਹੁਣ ਜਿਹੜੀਆਂ ਬੀਬੀਆਂ, HIV ਕਿਵੇਂ ਬਣਦੀ ਹੈ? ਇਸ ਵੇਲੇ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਸੈਂਕੜੇ ਕੇਸ HIV ਦੇ ਹੈ ਤੇ ਕਾਲੇ ਪੀਲੀਏ ਦੇ ਹੈ। ਉਹ ਕਾਰਨ ਕੀ? ਉਹ ਟੀਕਾ ਲਾਉਂਦੇ ਆ, ਜਦ ਉੱਥੋਂ ਵੱਧਦਾ ਹੈ ਜਾਂ ਫਿਰ ਜਦੋਂ ਸੰਬੰਧ ਬਣ ਜਾਂਦੇ ਆ ਅੱਗੇ ਕਿਸੇ ਕਿਸੇ ਕੁੜੀ ਮੁੰਡੇ ਦੇ, ਉੱਥੋਂ ਇਹ ਗਾਹਾਂ ਦੀ ਗਾਹਾਂ ਵੱਧਦਾ। ਹੁਣ ਜਿਹੜੀਆਂ ਬੀਬੀਆਂ ਇੱਥੇ ਦਾਖਲ ਰਹੀਆਂ, ਜਿਹਨਾਂ ਨੂੰ HIV positive ਹੈ, ਉਹਨਾਂ ਨੇ ਗਾਹਾਂ ਕੇ ਸੰਬੰਧ ਬਣਾ ਲਿਆ ਤੇ ਕਿੰਨੇ ਸਮਾਜ ਦੇ ਵਿੱਚ ਏਡਜ਼ ਜਿਹੜੀ ਫੈਲ ਰਹੀ ਹੈ। ਨਸ਼ੇ ਨਾਲੋਂ, ਚਿੱਟੇ ਨਾਲੋਂ, ਹੋਰ ਨਸ਼ਿਆਂ ਦੇ ਨਾਲੋਂ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਜੇ ਸਭ ਤੋਂ ਜ਼ਿਆਦਾ ਕੋਈ ਮਾਰੂ ਇਸ ਵੇਲੇ ਚੀਜ਼ ਫੈਲ ਰਹੀ ਹੈ, ਉਹ ਏਡਜ਼ ਹੈ, HIV ਹੈ ਤੇ ਉਹ ਕਾਲਾ ਪੀਲੀਆ ਹੈ। ਇਹ ਤੋਂ ਵੀ ਰੋਕਥਾਮ ਕਰਨ ਲਈ ਸਰਕਾਰ ਨੂੰ ਉਪਰਾਲੇ ਕਰਨੇ ਚਾਹੀਦੇ ਆ, ਟੈਸਟ ਕਰਾਉਣੇ ਚਾਹੀਦੇ ਪਿੰਡਾਂ ਦੇ ਵਿੱਚ, ਡਿਸਪੈਂਸਰੀਆਂ ਦੇ ਵਿੱਚ। ਜਿਹੜੇ ਬੰਦੇ ਪੀੜਤ ਆ ਉਹਨਾਂ ਨੂੰ ਦੱਸਿਆ ਜਾਣਾ ਚਾਹੀਦਾ, ਉਹਨਾਂ ਬਾਰੇ ਸਮਾਜ ਨੂੰ ਦੱਸਿਆ ਜਾਣਾ ਚਾਹੀਦਾ ਵੀ ਭਾਈ ਇਸ ਬੰਦੇ ਨੂੰ ਆਹ ਬਿਮਾਰੀ ਹੈ, ਇਹ ਤੋਂ ਹੋਰ ਨਾ ਕੋਈ ਬੰਦਾ ਇਹ ਬਿਮਾਰੀ ਲੈ ਲੇ। ਸੋ ਬੜੇ ਖਤਰਨਾਕ ਗੱਲਾਂ ਨੇ, ਸਾਨੂੰ ਅੱਜ ਸਮਝਣ ਦੀ, ਸੋਚਣ ਦੀ ਲੋੜ ਹੈ। ਸੋ ਮੈਂ ਫਿਰ ਅਪੀਲ ਕਰਦਾ, ਜਿਵੇਂ ਇਹ 13, ਪਰ ਮੈਂ ਹੁਣ ਆਉਣ ਦੱਸਦਾ, ਕੱਲ੍ਹ ਮੈਂ ਇਹਨੂੰ ਛੱਡ ਕੇ ਗਿਆ, ਅੱਜ ਮੈਂ ਆਇਆ, ਬਾਈ ਸਾਡਾ ਘਰੇ ਨਹੀਂ ਜੀ ਲੱਗਦਾ, ਸਾਡੇ ਘਰ ਵਾਲੀ ਰੋਂਦੀ ਆ, ਇਕੱਲੀ ਰਹਿ ਗਈ, ਸਾਡੇ ਜਵਾਕ ਨਹੀਂ ਜੀ ਲਾਉਂਦੇ, ਸਾਡੀ ਬੇਬੇ ਨਹੀਂ ਜੀ ਲਾਉਂਦੇ, ਬਹਾਨੇ ਬਹੁਤ ਮਾਰਦਾ ਹੁੰਦਾ। ਨਸ਼ੇ ਵਾਲੇ ਬੰਦੇ ਨੂੰ ਇੱਕ ਵਾਰੀ ਤੋੜਦਾ, ਤੋੜ ਇੰਨੀ ਭੈੜੀ ਹੈ, ਬੰਦਾ ਮੌਤ ਨੂੰ ਗਲ ਲਾ ਲੈਂਦਾ ਨਸ਼ੇ ਦੀ ਤੋੜ ਵਾਲਾ।
ਪਰ ਇੱਕ ਵਾਰੀ ਜੇ ਤੁਸੀਂ ਇਹਨਾਂ ਨੂੰ ਪ੍ਰੇਰ ਕੇ ਪਿਆਰ ਨਾਲ ਸਮਝਾ ਕੇ ਲਿਆਓਗੇ ਤਾਂ ਛੱਡ ਜਾਣਗੇ ਬਾਈ। ਇਹਨਾਂ ਨੂੰ ਮੈਂ ਇਹੀ ਕਹਿ ਕੇ ਚੱਲਿਆ ਵੀ ਕੋਈ ਗੱਲ ਨਹੀਂ, 5-7 ਦਿਨ ਇੱਕ ਵਾਰੀ ਤੋੜ ਲੱਗੂ, ਦਵਾਈ ਤੁਹਾਨੂੰ ਦੇ ਰਹੇ ਆ ਉਨੀ ਕੁ, ਹੌਲੀ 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 ਤੁਸੀਂ ਜਦੋਂ 5-7 ਦਿਨਾਂ ਬਾਅਦ ਤੁਸੀਂ ਸੈੱਟ ਹੋ ਗਏ, ਤੁਸੀਂ ਆਪੇ ਹੀ ਕਹਿਣਾ ਵੀ ਸਾਡੀ ਜ਼ਿੰਦਗੀ ਬਚ ਗਈ ਹੈ। ਤਾਂ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਬਾਈ, ਛੱਡ ਦਿਓ, ਮੁੜ ਕੇ ਜ਼ਿੰਦਗੀ ਨਹੀਂ ਮਿਲਣੀ। ਤੁਸੀਂ ਮਰ ਜਾਂਦੇ ਹੋ ਟੀਕੇ ਲਾ ਕੇ ਨਸ਼ੇ ਕਰਕੇ, ਤੇ ਮਗਰ ਤੁਹਾਡੇ ਪਰਿਵਾਰ ਰੁਲ ਕੇ ਮਰ ਜਾਂਦੇ ਆ, ਇਕੱਲੇ ਇਕੱਲੇ ਜਵਾਕ ਆ ਪੰਜਾਬ ਦੇ ਵਿੱਚ ਲੋਕਾਂ ਦੇ। ਸੋ ਮੈਂ ਇਹਨਾਂ ਨੂੰ ਖਾਸ ਤੌਰ ਤੇ ਜਿਹੜੇ ਵੀ ਪੰਜਾਬ ਦੇ ਗਰੀਬ ਜਵਾਕ ਨੇ ਵਿਚਾਰੇ ਕਰ ਰਹੇ ਆ ਨਸ਼ੇ, ਉਹਨਾਂ ਲਈ ਇਹ ਬਹੁਤ ਵੱਡਾ ਪੁੰਨ ਦਾ ਕੰਮ ਆ ਬਾਈ, ਬਹੁਤ ਵੱਡਾ ਧਰਮ ਦਾ ਕੰਮ ਹੈ। ਜੇ ਅੱਜ ਅਸੀਂ ਗਰੀਬਾਂ ਦੇ ਜਵਾਕਾਂ ਨੂੰ ਚੱਕ ਕੇ ਦਾਖਲ ਕਰਾ ਰਹੇ ਹਸਪਤਾਲਾਂ ਦੇ ਵਿੱਚ, ਤਾਂ ਅਸੀਂ ਬਹੁਤ ਵੱਡਾ ਪੁੰਨ ਨਾਲੇ ਫਲਣਾ, ਨਾਲੇ ਦੀਆਂ ਜ਼ਿੰਦਗੀਆਂ ਬਚਣਗੀਆਂ, ਪਰਿਵਾਰਾਂ ਦੇ ਬਚਣਗੇ, ਨਾਲੇ ਪੁੰਨ ਦਾ ਪੁੰਨ ਹੈ। ਇਹ ਕੰਮ ਜ਼ਰੂਰ ਕਰੋ। ਮੈਂ ਪਿੰਡ ਦੇ ਮੋਹਤਬਰਾਂ ਨੂੰ ਅਪੀਲ ਫਿਰ ਕਰਦਾ ਕਿ ਕੋਈ ਪੈਸਾ ਨਹੀਂ ਇਲਾਜ ਦਾ, ਕੋਈ ਡਾਕਟਰੀ ਦਾ, ਕੋਈ ਰਹਿਣ ਸਹਿਣ ਦਾ, 6 ਮਹੀਨੇ ਰੱਖ ਲਓ, ਸਾਲ ਰੱਖ ਲਓ, ਜਿੰਨਾ ਚਿਰ ਬੰਦਾ ਸਹੀ ਨਹੀਂ ਹੁੰਦਾ, ਇਹ ਹਸਪਤਾਲਾਂ ਦੇ ਵਿੱਚ ਪ੍ਰਬੰਧ ਕੀਤੇ ਗਏ ਆ। ਇਹ ਇਕੱਲਾ ਬਠਿੰਡੇ ਨਹੀਂ, ਹਰ ਪੰਜਾਬ ਦੇ ਜ਼ਿਲ੍ਹੇ ਦੇ ਵਿੱਚ ਪ੍ਰਬੰਧ ਕੀਤੇ ਗਏ ਆ। ਜੇ ਕੋਈ ਨਹੀਂ ਤੁਹਾਡੇ ਆਖੇ ਲੱਗਦਾ, ਕੋਈ ਪਿੰਡ ਦਾ ਬੰਦਾ ਜਾਂ ਕੋਈ ਮੈਡੀਕਲ ਅਫਸਰ ਜਾਂ ਕੋਈ ਮੈਡੀਕਲ ਲਾਈਨ ਦੇ ਬੰਦੇ ਜਾਂ ਕੋਈ ਥਾਣੇਦਾਰ, ਕੋਈ ਐਸਐਚਓ, ਤਾਂ ਤੁਸੀਂ ਦੱਸ ਸਕਦੇ ਹੋ, ਕੋਈ ਵੀਡੀਓ ਪਾ ਸਕਦੇ ਹੋ, ਕੋਈ ਪੱਤਰਕਾਰ ਬੁਲਾ ਕੇ ਦੱਸ ਸਕਦੇ ਹੋ ਵੀ ਅਸੀਂ ਛੱਡਣਾ ਚਾਹੁੰਦੇ ਹਾਂ ਪਰ ਸਾਡੀ ਕੋਈ ਸੁਣਦਾ ਨਹੀਂ। ਪਰ ਤੁਸੀਂ ਆਓ, ਇਹ ਆਉਣ ਤੇ ਇਹਨਾਂ ਦਾ ਸਾਨੂੰ ਖੜੇ ਮੱਥੇ ਸਵਾਗਤ ਕਰਨਾ ਚਾਹੀਦਾ ਵੀ ਆਓ, ਅਸੀਂ ਤੁਹਾਡੇ ਨਾਲ ਖੜੇ ਹਾਂ। ਅੱਜ ਸਾਡੀ ਲੋੜ ਹੈ ਇਹਨਾਂ ਨੂੰ ਵਿਚਾਰਿਆਂ ਨੂੰ। ਇਹ ਮੈਂ ਸਮਝੂਗਾ ਠੀਕ ਆ, ਪਤਾ ਨਹੀਂ ਕਿਹੜੇ ਹਾਲਾਤਾਂ 'ਚ ਕਿਵੇਂ ਲੱਗ ਗਏ, ਸ਼ੁਗਲੇ 'ਚ ਲੱਗ ਗਏ, ਸ਼ੌਂਕ 'ਚ ਲੱਗ ਗਏ, ਕਿ ਨਾਲ ਸੰਗਤ ਇਹੋ ਜਿਹੀ ਮਾੜੀ ਹੋ ਗਈ, ਬੰਦੇ ਲੱਗ ਗਏ, ਪਰ ਇਹ ਚਾਹੁੰਦੇ ਆ ਵੀ ਅਸੀਂ ਜ਼ਿੰਦਗੀਆਂ ਸਾਡੀਆਂ ਬਚ ਜਾਣ। ਇਸ ਕਰਕੇ ਮੂੰਹ ਮੈਂ ਇੱਧਰ ਨੂੰ ਤਾਂ ਕਰਾਏ ਆ, ਮੈਂ ਕਿਹਾ ਚਿਹਰੇ ਨਾ ਦਿਖਾਏ ਜਾਣ, ਕਿਉਂਕਿ ਇਹਨਾਂ ਦੇ 2-3 ਹੀ ਵਿਆਹੇ ਆ, ਬਾਕੀਆਂ ਨੇ ਵਿਆਹ ਵੀ ਕਰਾਉਣੇ ਆ ਕੱਲ ਨੂੰ, ਫਿਰ ਉਹ ਬੰਦੇ ਦੇ ਅਸਰ ਪੈਂਦਾ। ਮੂੰਹ ਮੈਂ ਤਾਂ ਇਹਨਾਂ ਦੇ ਇੱਧਰ ਨੂੰ ਕਰਾਏ ਆ। ਠੀਕ ਆ ਬਾਈ, ਹੁਣ ਤਿਆਰ ਹੋ ਸਾਰੇ ਛੱਡਣ ਨੂੰ? ਆਪਦੀ ਮਰਜ਼ੀ ਨਾਲ ਆਏ ਹੋ, ਛੱਡ ਕੇ ਜਾਓਗੇ? ਪੱਕੀ ਗੱਲ? ਐ ਤਾਂ ਨਹੀਂ ਮੈਨੂੰ ਕੱਲ ਨੂੰ ਕਹਿੰਦੇ ਵੀ ਲੈ ਜਾ, ਸਾਡੀ ਤਾਂ ਬੇਬੇ ਦਾ ਜੀ ਨੀ ਲੱਗਦਾ, ਸਾਡੀ ਤਾਂ ਘਰ ਦਾ ਜੀ ਨੀ ਲੱਗਦਾ। ਹੈਂ? ਬਸ ਤੁਹਾਨੂੰ ਇਹੀ ਕਹਿਣਾ। ਮੁੜ ਕੇ ਤੁਹਾਡੇ ਸਾਹਮਣੇ ਤੋਤਾ ਮਰ ਗਿਆ, ਦੇਖ ਲਓ ਆਪਣੇ ਪਿੰਡ ਵਾਲਾ ਸੰਦੀਪ ਮਰ ਗਿਆ, ਦੋ ਬੰਦੇ ਤਾਂ ਮਰ ਹੀ ਗਏ ਤੁਹਾਡੇ ਆ। ਤੇ ਤੁਸੀਂ ਵੀ ਮਰਨ ਵਾਲੇ ਲਾਈਨ ਤੇ 15-20 ਮੇਰੇ ਪਿੰਡ ਹੋਰ ਫਿਰਦੇ ਆ ਨਾਲ ਕੇ, ਉਹ ਵੀ ਇਸੇ ਲਾਈਨ 'ਚ ਹੀ ਹਲੇ। ਠੀਕ ਆ, ਤੁਹਾਨੂੰ ਕਿਤੇ ਇਹੀ ਸਹੂਲਤ ਨਹੀਂ ਮਿਲਣੀ। ਪ੍ਰਾਈਵੇਟ ਕਿਸੇ ਸੈਂਟਰ ਜਾਓਗੇ, 20-25 ਹਜ਼ਾਰ, ਪਤਾ ਨਹੀਂ 50,000 ਰੁਪਈਆ ਲੈਂਦੇ ਆ, ਨਾਲੇ ਉੱਥੇ ਕੁੱਟਦੇ ਮਾਰਦੇ ਆ, ਨਾਲੇ ਉੱਥੇ ਐਂ ਦਾ ਨਸ਼ਾ ਵੀ ਦੇਈ ਜਾਂਦੇ ਆ। ਪਰ ਇਹ ਸਰਕਾਰ ਦੇ ਵੱਲੋਂ ਜਿਹੜਾ ਸਰਕਾਰੀ ਹਸਪਤਾਲਾਂ ਦੇ ਵਿੱਚ ਉਪਰਾਲਾ ਕੀਤਾ ਗਿਆ, ਇਹਦਾ ਆਪਾਂ ਫਾਇਦਾ ਉਠਾ ਕੇ ਆਪਣੀਆਂ ਜ਼ਿੰਦਗੀਆਂ ਜਿਹੜੀਆਂ ਉਹ ਬਚਾ ਲਈਏ।